ਲਓ ਵੀ ਮੁੰਡਿਓ, 18,500 ਰੁਪਈਆ ਲਿਆਓ ਤੇ 50,000 ਵਾਲਾ ਸਮਾਨ ਲੈ ਜਾਓ। ਦੋ ਦਵਾਂਗੇ 2 ਪੀਸ ਕੋਟ ਪੈਂਟ, ਇੱਕ ਦਵਾਂਗੇ 3 ਪੀਸ ਕੋਟ ਪੈਂਟ, ਇੱਕ ਦਵਾਂਗੇ ਸ਼ੇਰਵਾਨੀ, ਕੁੜਤਾ ਪਜਾਮਾ ਦਵਾਂਗੇ ਤੇ ਨਾਲ ਦਵਾਂਗੇ ਦਸਤਾਰ। ਬਾਜ਼ਾਰ 'ਚ ਜਾ ਕੇ ਰੇਟ ਪਤਾ ਕਰ ਲਓ, 50,000 ਤੋਂ ਘੱਟ ਆ ਸਾਰਾ ਸਮਾਨ ਨਹੀਂ ਦੇਣਾ, ਅਸੀਂ 18,500 ਹੀ ਦਵਾਂਗੇ। ਜਿਹੜਾ ਬਾਜ਼ਾਰ 'ਚ 10,000 ਰੁਪਏ ਦਾ 2 ਪੀਸ ਕੋਟ ਪੈਂਟ ਆ, ਅਸੀਂ ਤੁਹਾਨੂੰ ਦੇਣਾ ਸਿਰਫ 2995 'ਚ, ਉਹ ਵੀ ਸਿਲਾਈ ਕਰਕੇ। 3 ਪੀਸ ਕੋਟ ਪੈਂਟ ਬਾਜ਼ਾਰ 'ਚ 15,000 ਦਾ, ਅਸੀਂ 3760 'ਚ ਦੇ ਦੇਣਾ। 15,000 ਦੀ ਸ਼ੇਰਵਾਨੀ ਬਾਜ਼ਾਰ 'ਚ ਆ, ਅਸੀਂ 6500 'ਚ ਦੇਣੀ ਆ। 3000 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਆ, ਅਸੀਂ 14-1500 'ਚ ਸਿਲਾਈ ਕਰਕੇ ਦੇ ਦੇਣਾ। ਪਾੜ ਪੂੜ ਜਾਣਾ, ਮੈਨੂੰ ਕੱਪੜਾ ਚੈੱਕ ਕਰਾ ਲਾ ਪਹਿਲਾਂ। ਇਹ 10,000 ਦਾ 2995 ਹੈ ਇਹ ਤਾਂ ਹੋਏ ਕੁਛ ਨਹੀਂ।
ਉਹ ਲੋਹਾ ਪਾਇਆ ਤੇ ਲੋਹਾ, ਇਹ ਕਾਗਜ਼ ਨਹੀਂ ਜਿਹੜੇ ਜਾਂਦੇ ਪਾੜ ਜਾਣਗੇ, ਇਹ ਤਾਂ 10 ਸਾਲ ਹੰਡਾ ਲਿਓ, ਕੱਪੜਾ ਪਾਟਣਾ ਨਹੀਂ, ਇਹ ਤੁਹਾਨੂੰ ਸੁੱਟਣਾ ਪੈਣਾ ਵਾ।
ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਤੁਸੀਂ ਲਾਈਟ ਲੈ ਜਾਓ, ਰੰਗ ਤੁਸੀਂ ਡਾਰਕ ਲੈ ਜਾਓ। ਡੀਜੀਪੀ ਪੰਜਾਬ ਤੱਕ ਜਿੰਨੇ ਵੀ ਸਾਡੇ ਸਤਿਕਾਰਯੋਗ ਅਫਸਰ ਹੈਗੇ ਆ, ਤੁਹਾਡੀ ਯੂਨੀਫਾਰਮ ਦੇ ਨਾਲ ਅਕੋਰਡਿੰਗ ਮੈਚ ਕਰਕੇ ਅਸੀਂ ਖਾਕੀ ਰੰਗ ਦੀਆਂ ਦਸਤਾਰਾਂ ਦਿੰਨੇ ਆ। ਲਓ ਵੀ ਮੁੰਡਿਓ, 18,500 ਰੁਪਈਆ ਲਿਆਓ ਤੇ 50,000 ਵਾਲਾ ਸਮਾਨ ਲੈ ਜਾਓ। ਇਹਦੇ ਵਿੱਚ ਤੁਹਾਨੂੰ ਅਸੀਂ ਦੋ ਦਵਾਂਗੇ 2 ਪੀਸ ਕੋਟ ਪੈਂਟ, ਇੱਕ ਦਵਾਂਗੇ 3 ਪੀਸ ਕੋਟ ਪੈਂਟ, ਇੱਕ ਦਵਾਂਗੇ ਸ਼ੇਰਵਾਨੀ, ਕੁੜਤਾ ਪਜਾਮਾ ਦਵਾਂਗੇ ਤੇ ਨਾਲ ਦਵਾਂਗੇ ਦਸਤਾਰ। ਬਾਜ਼ਾਰ 'ਚ ਜਾ ਕੇ ਰੇਟ ਪਤਾ ਕਰ ਲਓ, 50,000 ਤੋਂ ਘੱਟ ਆ ਸਾਰਾ ਸਮਾਨ ਨਹੀਂ ਦੇਣਾ, ਅਸੀਂ 18,500 ਹੀ ਦਵਾਂਗੇ। ਤੁਸੀਂ ਜਾਣਾ ਵਿਆਹ ਤੇ, ਤੁਸੀਂ ਜਾਣਾ ਜਾਗੋ ਤੇ, ਤੁਸੀਂ ਜਾਣਾ ਰਿਸੈਪਸ਼ਨ ਤੇ, ਤੁਸੀਂ ਜਾਣਾ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ, ਤਾਂ ਸਾਰੀਆਂ ਹੀ ਵੈਰਾਈਟੀਆਂ ਰੋਜ਼ ਬਦਲ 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 ਕੇ ਪਾ ਜਿਓ ਤੁਸੀਂ। ਆਹ ਹੁਣ ਚੈੱਕ ਕਰ ਲਓ, ਜਿਹੜਾ ਬਾਜ਼ਾਰ 'ਚ 10,000 ਰੁਪਏ ਦਾ 2 ਪੀਸ ਕੋਟ ਪੈਂਟ ਆ, ਅਸੀਂ ਤੁਹਾਨੂੰ ਦੇਣਾ ਸਿਰਫ 2995 'ਚ, ਉਹ ਵੀ ਸਿਲਾਈ ਕਰਕੇ। ਚਾਹੇ ਤੁਸੀਂ ਡਿਜ਼ਾਈਨ ਇਦਾਂ ਦਾ ਬਣਾ ਲਓ, ਇਹ ਵੀ ਤੁਹਾਨੂੰ ਅਸੀਂ ਸਿਰਫ 2995 'ਚ ਹੀ ਦੇ ਦਿਆਂਗੇ। ਆਹ ਦਵਾਂਗੇ 3 ਪੀਸ ਕੋਟ ਪੈਂਟ, ਇਹਦੇ ਨਾਲ ਬਾਸਕਟ ਵੀ ਹੋਊਗੀ। 3 ਪੀਸ ਕੋਟ ਪੈਂਟ ਬਾਜ਼ਾਰ 'ਚ 15,000 ਦਾ, ਅਸੀਂ 3760 'ਚ ਦੇ ਦੇਣਾ। ਆਹ ਦੇਖੋ ਜੀ, 15,000 ਦੀ ਸ਼ੇਰਵਾਨੀ ਬਾਜ਼ਾਰ 'ਚ ਆ, ਅਸੀਂ 6500 'ਚ ਦੇਣੀ ਆ। ਆਹ 3000 ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਆ, ਅਸੀਂ 14-1500 'ਚ ਸਿਲਾਈ ਕਰਕੇ ਦੇ ਦੇਣਾ। ਜੇ ਦਸਤਾਰਾਂ ਦੀ ਗੱਲ ਕਰੀਏ, ਸਾਡੇ ਕੋਲ 550 ਤੋਂ ਵੱਧ ਰੰਗ। ਬਾਈ ਜੀ, ਫਰਕ ਬੜਾ ਕੱਢਤਾ, ਉਹ ਗੈਪ ਬੜਾ ਕੱਢਤਾ।
ਹਾਂਜੀ ਬਿਲਕੁਲ
ਆਹ ਦੇਖੋ, ਸਾਡੇ ਭਰਾਵਾਂ ਦੇ ਹੱਥਾਂ 'ਚ ਫੋਨ ਐ ਹੋਣ ਲੱਗ ਪਏ, ਡਿੱਗਣ ਲੱਗ ਪਏ।
ਬਿਲਕੁਲ।
ਕਹਿੰਦੇ ਯਾਰ ਇੰਨੀ ਲੁੱਟ ਸੀਗੀ। ਦੱਸੋ ਤਾਂ ਸਹੀ ਵੀ ਇਹ ਸਾਰਾ ਗੈਪ ਦੂਰ ਕਿੱਦਾਂ ਕਰ ਰਹੇ ਹੋ ਸਾਰਾ?
ਦੇਖੋ ਜੀ, ਸਿੱਧੀ ਜੀ ਗੱਲ ਆ, Matu Shree Dastar ਮਿੱਲਾਂ ਤੋਂ ਲੈਂਦਾ ਵਾ ਤੇ ਨਾਲ ਆਪ ਬਣਾਉਂਦਾ ਵਾ, ਕੱਪੜਾ ਸਟਿਚ ਕਰਕੇ ਸੇਲ ਕਰਦਾ ਵਾ।
ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰ 'ਚ 15-1500 ਦਾ ਰੰਗਦਾਰ, ਅਸੀਂ ਦੇਣਾ 700 ਦਾ। ਕਲਰ ਦੇਖੋ ਜਿੰਨੇ ਮਰਜ਼ੀ ਆ। ਇਹ 'ਚ ਤੁਸੀਂ ਪੇਪਰ ਕਾਟਨ ਲੈ ਲੈਣ, ਸੀਆਰਐਮ ਰੇਮੰਡ ਵੀ ਚਾਹੇ ਲੈ ਲਓ, ਉਹ ਵੀ ਕੁੜਤੇ ਪਜਾਮੇ ਮਿਲ ਜਾਣਗੇ। ਪਰ ਫਰਕ ਕੀ ਹੈ, ਬਾਜ਼ਾਰਾਂ ਨਾਲੋਂ ਅੱਧ ਰੇਟਾਂ 'ਚ ਮਿਲਣਗੇ। ਜਿਹੜੇ 5-5000 ਦੇ ਕੁੜਤੇ ਪਜਾਮੇ ਲੈ ਜਾਓ 25-2500 ਦੇ। ਹੁਣ ਵਾਈਟ ਕੁੜਤੇ ਪਜਾਮੇ ਦੀ ਗੱਲ ਕਰ ਲਓ। ਆ ਚੱਕੋ ਰੇਮੰਡ ਦਾ ਕੁੜਤਾ ਪਜਾਮਾ, ਸੈਲਵੇਜ ਹੋਈ ਵੀ, A class quality, paper cotton, ਬਾਜ਼ਾਰਾਂ 'ਚ 6-6000 ਰੇਟ, ਇੱਥੇ 3000 'ਚ ਦੇ ਦਾਂਗੇ। ਆਹ ਚੈੱਕ ਕਰੋ ਲੇਲਣ ਦੇ ਵਿੱਚ, ਮੈਟੀ ਦੇ ਵਿੱਚ, ਡੋਬੀ 'ਚ। ਓਏ ਚੈੱਕ ਕਰੋ ਏ ਕਲਾਸ ਚੀਜ਼ਾਂ ਕਲੱਬ ਟਾਲੀਆਂ ਦੀਆਂ। ਮੁੰਡੇ ਕਹਿੰਦੇ ਵਾਈਟ ਕੁੜਤਾ ਪਜਾਮਾ ਪਾਉਣਾ, ਪਾਉਣਾ ਵੀ ਬ੍ਰਾਂਡ ਹੈ। ਤੇ ਕਿਉਂ ਪੈਂਦਾ ਫਰਕ ਫਿਰ ਅੱਧੋ ਅੱਧ ਰੇਟਾਂ ਦਾ।
ਦੇਖੋ ਜੀ ਦੇਖੋ, ਪਟਾਕੇ ਪਾਉਣੇ ਨੇ, ਕਹਿ ਕੇ ਪਟਾਕੇ ਪਾਉਣੇ ਆ। ਭਾਵੇਂ ਪਿੰਡਾਂ ਦੇ ਪੰਚ ਸਰਪੰਚ ਹੋ, ਲੰਬੜਦਾਰ ਹੋ, ਚਾਹੇ ਕੌਂਸਲਰ ਹੋ, ਚਾਹੇ ਤੁਸੀਂ ਚੇਅਰਮੈਨ ਹੋ, ਚਾਹੇ ਐਮਐਲਏ ਹੋ, ਚਾਹੇ ਮੰਤਰੀ ਹੋ, ਆਹ ਦੇਖੋ ਚੁਣ ਚੁਣ ਕੇ ਬੁਲਬੁਲ ਦੇ ਬੱਚਿਆਂ ਦੇ ਚਿੱਟੇ ਕੁੜਤੇ ਪਜਾਮੇ ਲਿਆਂਦੇ ਆ। ਇੱਧਰ ਵੀ ਨਿਗਾਹ ਮਾਰ ਦਿਓ, ਰੰਗ ਦੱਸੋ ਕਿਹੜਾ ਹੈ ਨਹੀਂ ਸਾਡੇ ਕੋਲ। ਕਲਰ ਕੁੜਤੇ ਪਜਾਮੇ ਆ ਦੇਖੋ ਸਾਰੇ ਹੀ, ਜਿਹੜੇ ਮਰਜ਼ੀ ਇਹਨਾਂ 'ਚ ਲੈ ਜਾਓ। 700 ਤੋਂ ਸ਼ੁਰੂ ਆ, ਉਦੋਂ ਉੱਪਰ ਤਾਂ ਨਜ਼ਾਰੇ ਹੀ ਨਜ਼ਾਰੇ ਆ।
ਦੇਖੋ ਜੀ, ਸ਼ਰਟਾਂ ਚੈੱਕ ਕਰ ਲਓ ਜੀ, ਸ਼ਰਟਾਂ ਆਫਿਸ ਵਾਸਤੇ, ਪਾਰਟੀ ਫੰਕਸ਼ਨ ਵਾਸਤੇ ਏ ਕਲਾਸ ਸ਼ਰਟਾਂ ਚੈੱਕ ਕਰੋ ਜੀ। ਡਿਜ਼ਾਈਨ ਨਵੇਂ ਨਵੇਂ, ਕਲਰ ਸਾਰੇ ਮਿਲ ਜਾਣਗੇ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ। ਪਿਆਰੀਆਂ ਪਿਆਰੀਆਂ ਨਵੀਆਂ ਨਵੀਆਂ ਚੀਜ਼ਾਂ। ਆਹ ਚੈੱਕ ਕਰੋ, ਚੈੱਕ ਕਰੋ ਪ੍ਰਿੰਟਡ ਸ਼ਰਟਾਂ ਚੈੱਕ ਕਰੋ, ਚੈੱਕ ਦੇ ਵਿੱਚ ਕਿੰਨੀਆਂ ਜ਼ਬਰਦਸਤ ਚੀਜ਼ਾਂ। ਹੁਣ ਗੱਲ ਕਰਦੇ ਮੇਨ ਚੀਜ਼ ਦੀ, ਜਿੱਥੇ ਸਭ ਤੋਂ ਵੱਧ ਹੁੰਦੀ ਲੁੱਟ, ਜਿੱਥੇ ਤੁਹਾਨੂੰ ਬਣਾਇਆ ਜਾਂਦਾ ਬੇਵਕੂਫ। ਆਹ ਚੱਕੋ ਕੋਟ ਪੈਂਟ ਦਾ ਕੱਪੜਾ, ਬਾਜ਼ਾਰਾਂ ਚੋਂ ਪਤਾ ਕਰ ਲਿਓ, ਕੋਟ ਪੈਂਟ ਦਾ ਕੱਪੜਾ ਕੱਲਾ 3000 ਦਾ ਹੋਣਾ, ਪਰ ਅਸੀਂ ਕੱਪੜਾ ਦੇ ਕੇ ਸਮਾਈ ਕਰਕੇ 2995 'ਚ 2 ਪੀਸ ਦੇਣਾ, 2 ਪੀਸ ਤੇ 3 ਪੀਸ, 3 ਪੀਸ ਦੇਣਾ 3760 ਰੁਪਏ ਦੇ ਵਿੱਚ, ਜਿਹੜਾ 15-15 ਹਜ਼ਾਰ ਦਾ ਬਣਦਾ।
ਉਹ ਬਾਈ ਰਹਿਣ ਦੇ, ਰਹਿਣ ਦੇ, ਕੱਪੜਾ ਮਾੜਾ ਹੋਣਾ, ਪਾੜ ਪੂੜ ਜਾਣਾ, ਮੈਨੂੰ ਕੱਪੜਾ ਚੈੱਕ ਕਰਾ ਲਾ ਪਹਿਲਾਂ। ਇਹ 10,000 ਦਾ 2995 ਹੈ ਹੈ, ਇਹ ਤਾਂ ਹੋਏ ਕੁਛ ਨਹੀਂ।
ਉਹ ਲੋਹਾ ਪਾਇਆ ਚ ਲੋਹਾ। ਇਹ ਕੱਪੜੇ ਕੋਈ ਜਾਲੀ ਦੇ ਕੱਪੜੇ ਨਹੀਂ ਆ, ਇਹ ਕਾਗਜ਼ ਨਹੀਂ ਜਿਹੜੇ ਜਾਂਦੇ ਪਾੜ ਜਾਣਗੇ। ਇਹ ਤਾਂ 10 ਸਾਲ ਹੰਡਾ ਲਿਓ, ਕੱਪੜਾ ਪਾਟਣਾ ਨਹੀਂ, ਇਹ ਤੁਹਾਨੂੰ ਸੁੱਟਣਾ ਪੈਣਾ ਵਾ, ਇੰਨੀ ਗਰੰਟੀ ਦਿੰਨੇ ਆ। ਰੰਗ ਚੈੱਕ ਕਰੋ ਕਿੰਨੇ ਆ, ਕਲਰ ਚੈੱਕ ਕਰੋ। ਉਸ ਤੋਂ ਬਾਅਦ ਚ ਗੱਲ ਕਰਦੇ ਸੀਆਰਾਮ ਦੀ। ਸੀਆਰਾਮ ਦਾ ਕੋਟ ਪੈਂਟ ਵੀ ਹੈਗਾ ਵਾ, ਪਰ ਇਹ ਵੀ ਲੁੱਟ ਨਹੀਂ। ਸੀਆਰਾਮ ਦਾ ਕੋਟ ਪੈਂਟ ਚੈੱਕ ਕਰੋ ਬ੍ਰਾਂਡਡ। ਆਹ ਚੈੱਕ ਕਰੋ ਸੀਆਰਾਮ ਦੀ ਮੋਹਰ। ਇਹ ਕੋਟ ਪੈਂਟ 2 ਪੀਸ ਜਿਹੜਾ 15-20 ਹਜ਼ਾਰ ਤੋਂ ਘੱਟ ਨਹੀਂ ਬਣਦਾ, 4300 ਰੁਪਏ 'ਚ ਬਣਾ ਕੇ ਦੇ ਦਾਂਗੇ। ਸੀਆਰਾਮ ਦਾ ਕੋਟ ਪੈਂਟ 4300 ਰੁਪਏ 'ਚ ਬਣਾ ਕੇ ਦੇ ਦਾਂਗੇ, 4300 ਰੁਪਏ 'ਚ।
ਆ ਜਾਓ ਜੀ, ਆ ਜਾਓ, ਡੀਸੀ ਸਾਹਿਬ ਆ ਜਾਓ, ਐਸਐਸਪੀ ਸਾਹਿਬ ਆ ਜਾਓ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਆ ਜਾਓ। ਹੁਣ ਤਾਂ ਜਿੰਨੇ ਸਾਡੇ ਪਟਵਾਰੀ ਆ, ਉਹਨਾਂ ਨੇ ਵੀ ਪਾਵਾਂਗੇ ਟੌਪ ਟੌਪ ਦੇ ਬਲੇਜ਼ਰ। ਆਹ ਦੇਖੋ ਜੀ, ਤੁਸੀਂ ਆਪਣੀਆਂ ਯੂਨੀਫਾਰਮ ਦੇ ਨਾਲ ਆਫਿਸ ਜਾਂਦੇ ਹੋ, ਉਹ ਟੌਰ ਕੱਢ ਕੇ ਜਾਓ, ਬਾਊ ਸ਼ਾਹੂ ਬਣ ਕੇ ਜਾਓ, ਕਿਉਂਕਿ ਤੁਹਾਨੂੰ ਦੁਨੀਆ ਤੋਂ ਵੱਖਰੇ ਵੱਖਰੇ ਤਰ੍ਹਾਂ ਦੇ ਲੋਕਾਂ ਨੇ ਮਿਲਣਾ, ਡੀਲ ਕਰਨਾ ਤੁਸੀਂ। ਉਹ ਤੁਸੀਂ ਕਿਤੇ ਵਿਆਹ ਵਿਊਹ 'ਚ ਜਾਣਾ, ਐਦਾਂ ਦੇ ਬਲੇਜ਼ਰ ਪਾ ਕੇ ਜਾਓ। ਬਲੇਜ਼ਰਾਂ 'ਚ ਬਹੁਤ ਸਾਰੀ ਵੈਰਾਈਟੀ ਆ, ਚਾਹੇ ਚੈੱਕ ਲੈ ਜਾਓ, ਚਾਹੇ ਤੁਸੀਂ ਲੈ ਜਾਓ ਪਲੇਨ। ਰੇਟ ਬਾਜ਼ਾਰ ਨਾਲੋਂ 3 3 3 ਗੁਣਾ ਘੱਟ ਕੀਤੇ ਆ।
ਆ ਚੱਕੋ ਜੀ, ਸ਼ੇਰਵਾਨੀਆਂ ਆ ਗਈਆਂ। ਬਾਜ਼ਾਰਾਂ 'ਚ 10-10 ਹਜ਼ਾਰ 'ਚ ਲੋਕੀ ਰੈਂਟ ਤੇ ਸ਼ੇਰਵਾਨੀਆਂ ਲੈਂਦੇ ਸੀ। ਓਏ ਕੰਮ ਖਤਮ ਕਰਤਾ। ਓਏ ਹੁਣ Matu Shree Dastar Qadian ਬੁੱਟਰ ਰੋਡ ਤੇ ਦੌਰ ਲੈ ਕੇ ਆ ਗਿਆ। 6500 7000 'ਚ ਸ਼ੇਰਵਾਨੀ ਆਪਦੀ ਸਟਿਚ ਪਾ ਕੇ ਪਾਓ। ਰੰਗ ਜਿੰਨੇ ਮਰਜ਼ੀ ਲੈ ਲਓ, ਆਪਦੇ ਮਨਪਸੰਦ ਰੰਗ ਲੈ ਲਓ। ਹੁਣ ਸ਼ਹਿਰੀ ਕੁੜਤੇ ਵੀ ਹੈਗੇ ਆ, ਪਾਰਟੀਆਂ, ਜਾਗੋ, ਵਿਆਹਾਂ ਸ਼ਾਦੀਆਂ 'ਚ ਜੇ ਤੁਸੀਂ ਪਾਉਣੇ ਆ, ਸਾਡੇ ਕੋਲ ਪ੍ਰਿੰਟਡ ਕੁੜਤੇ ਵੀ ਮਿਲ ਜਾਣਗੇ, ਸ਼ੇਰਵਾਨੀਆਂ, ਬਾਸਕਟਾਂ ਵੀ ਮਿਲ ਜਾਣਗੀਆਂ ਟੌਪ ਟੌਪ ਦੀਆਂ।
ਲਓ ਜੀ, ਜਿਹੜੇ ਮੇਰੇ ਸੋਹਣੇ ਸੋਹਣੇ ਭਰਾ ਪੱਗਾਂ ਬੰਨ੍ਹਦੇ ਆ, ਦਸਤਾਰਾਂ ਸਿਉਂਦੇ, ਮਹਾਰਾਜ ਤੁਸੀਂ ਤਾਂ ਭਟਕੇ ਪਏ ਸੀ ਪਹਿਲਾਂ। ਆਹ ਦੇਖੋ, Matu Shree Dastar ਅਸਲ ਰੰਗ ਸਰਦਾਰੀ ਦੇ, ਦੁਨੀਆ ਦਾ ਸਭ ਤੋਂ ਵੱਡਾ ਬ੍ਰਾਂਡ ਆ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਤੁਸੀਂ ਲਾਈਟ ਲੈ ਜਾਓ, ਰੰਗ ਤੁਸੀਂ ਡਾਰਕ ਲੈ ਜਾਓ। ਹੁਣ ਜਿਹੜੇ ਸਾਡੇ ਮੁਲਾਜ਼ਮ ਵੀਰ 24 ਘੰਟੇ 7 ਹੀ ਦਿਨ ਸੜਕਾਂ ਤੇ ਪੰਜਾਬ ਦੇ ਲੋਕਾਂ ਦਾ ਕਰਦੇ ਆ ਸੇਵਾ, ਆਹ ਦੇਖੋ, ਇਹ ਐਸਆਈ ਸਾਹਿਬ ਤੁਹਾਡੇ ਲਈ, ਆਹ ਸਾਡੇ ਐਸਐਚਓ ਸਾਹਿਬ ਲਈ, ਆਹ ਸਾਡੇ ਡੀਐਸਪੀ ਸਾਹਿਬ ਲਈ, ਐਸਪੀ ਸਾਹਿਬ ਲਈ, ਐਸਐਸਪੀ ਸਾਹਿਬ, ਡੀਜੀਪੀ ਪੰਜਾਬ ਤੱਕ ਜਿੰਨੇ ਵੀ ਸਾਡੇ ਸਤਿਕਾਰਯੋਗ ਅਫਸਰ ਹੈਗੇ ਆ, ਤੁਹਾਡੀ ਯੂਨੀਫਾਰਮ ਦੇ ਨਾਲ ਅਕੋਰਡਿੰਗ ਮੈਚ ਕਰਕੇ ਅਸੀਂ ਖਾਕੀ ਰੰਗ ਦੀਆਂ ਦਸਤਾਰਾਂ ਦਿੰਨੇ ਆ। ਅਸੀਂ ਫੀਡਬੈਕ ਵੀ ਲਿਆ ਮੁਲਾਜ਼ਮਾਂ ਤੋਂ, ਕਹਿੰਦੇ ਅਸੀਂ ਲੰਬੀ ਲੰਬੀ ਡਿਊਟੀ ਦਿੰਨੇ ਆ, ਪਰ ਜਦੋਂ ਦਸਤਾਰ ਬੰਨ੍ਹਦੇ ਆ ਮਜ਼ਾ ਆਉਂਦਾ, ਸਾਡਾ ਸਿਰ ਨਹੀਂ ਦੁਖਦਾ। ਮਤਲਬ ਕੱਪੜਾ ਇੰਨਾ ਜ਼ਿਆਦਾ ਵਧੀਆ। ਆਹ ਦੱਸੀ ਸੀ ਪੰਜਾਬ ਪੁਲਿਸ ਦੀ। ਹੁਣ ਅਸੀਂ ਗੱਲ ਕਰਾਂਗੇ ਆਪਣੇ ਫੌਜੀ ਵੀਰਾਂ ਦੀ, ਜਿਹੜੇ ਸਾਡੇ ਬਾਰਡਰਾਂ ਤੇ ਰਾਖੀ ਕਰਦੇ ਆ। ਆ ਜੀ ਫੌਜੀ ਕਲਰ ਆ, ਇਹਦੇ ਵਿੱਚ ਵੀ ਸ਼ੇਡ ਬਹੁਤ ਮਿਲ ਜਾਣੇ ਆ, ਤੁਹਾਡਾ ਬਹੁਤ ਸਾਰਾ ਫਾਇਦਾ। ਹੁਣ ਅਸੀਂ ਆਪਣੀਆਂ ਭੈਣਾਂ ਦੀ ਗੱਲ ਕਰਨੀ ਆ, ਜਿਹੜੇ ਦਮਾਲੇ ਸਿਉਂਦੀਆਂ ਆ, ਸਾਡੇ ਭਰਾ ਜਿਹੜੇ ਦਮਾਲੇ ਸਿਉਂਦੇ ਆ। ਆਹ ਦੇਖੋ ਜੀ, ਤੁਸੀਂ ਗੱਲਾਂ ਤੇ ਨਾ ਜਾਓ, ਇੱਕ ਵਾਰੀ ਸਾਡੇ ਕੋਲ ਆਓ, ਕੱਪੜਾ ਚੈੱਕ ਕਰਕੇ ਦੇਖਿਓ। ਕੇਸਰੀ ਰੰਗ 'ਚ ਵੀ ਮਿਲ ਜੂ, ਨੀਲੇ ਰੰਗ 'ਚ ਵੀ ਮਿਲ ਜੂ, ਹੋਰ ਬਹੁਤ ਜ਼ਿਆਦਾ ਕਲਰ ਹੈਗੇ ਆ। ਮਤਲਬ ਫਾਇਦਾ ਇੰਨਾ ਜ਼ਿਆਦਾ ਤੁਹਾਡਾ, ਕੱਪੜਾ ਇੰਨਾ ਸੋਹਣਾ, ਤੁਸੀਂ ਖੁਸ਼ ਹੋਣਾ। ਬਾਈ ਜੀ, ਬੀਬੀਆਂ ਸੂਟ ਕੋਈ 5000 ਦਾ ਲੈ ਲੈਂਦੇ ਆ, ਕੋਈ 8 ਦਾ, ਕੋਈ 7 ਦਾ। ਉਹ ਕਹਿੰਦੇ ਥੱਲਿਓਂ ਕੱਪੜਾ ਜਿਹਾ ਲਾਉਣੇ ਆ, ਰੰਗ ਜਿਹਾ ਫੇਡ ਹੋ ਕੇ ਰੰਗ ਖਰਾਬ ਹੋ ਜਾਂਦਾ, ਸੂਟ ਸਾਡਾ ਖਰਾਬ ਹੁੰਦਾ।
ਦੇਖੋ
ਉਹ ਵੀ ਹੱਲ ਹੈ ਤੁਹਾਡੇ ਕੋਲ?
ਬਿਲਕੁਲ ਜੀ, ਦੇਸੀ ਲਾਈਨਿੰਗਾਂ ਲਾਉਂਦੇ ਉਹਨਾਂ ਦੇ ਟੇਲਰ। ਆ ਜਾਓ, Matu Shree Dastar ਦੀ ਪਿਓਰ ਫੁੱਲ ਵੈਲ ਦੀ ਲਾਈਨਿੰਗ ਹੈ, 40 ਰੁਪਏ ਮੀਟਰ ਰੇਟ ਹੈ। ਰੰਗ ਤੁਸੀਂ ਚੈੱਕ ਕਰ ਲਓ, ਲਾਈਟ ਡਾਰਕ ਤੁਹਾਡੇ ਸੂਟਾਂ ਨਾਲ ਮੈਚ ਕਰਦੇ ਲਾਈਨਿੰਗ ਦੇ ਰੰਗ ਮਿਲ ਜਾਣਗੇ। ਸਟਾਕ ਆ ਚੁੱਕੇ ਦੜਾ ਦੜ। ਹੁਣ ਤੁਸੀਂ ਲਾਈਨਿੰਗ ਵੀ ਵਧੀਆ ਬ੍ਰਾਂਡ ਦੀ ਲਾ ਸਕਦੇ ਹੋ। ਪੱਗਾਂ ਦੇ ਵਿੱਚ ਸਾਡੇ ਕੋਲ 550 ਰੰਗ ਹੈਗੇ ਆ। ਰੂਬੀਆ ਦੇ ਵਿੱਚ, ਫੁੱਲ ਵੈਲ 'ਚ ਕੋਈ ਲੜ ਦੀ ਸਲਿੱਪ ਕਰਨ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਤੁਹਾਨੂੰ ਦਿੱਕਤ ਨਹੀਂ ਆਣ ਦੇਵਾਂਗੇ। ਤੁਸੀਂ ਅੰਕਲ ਓਮ Qadian ਆ ਜਾਓ, ਜਿੱਥੇ ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ, ਦਸਤਾਰਾਂ, ਟਾਈਆਂ ਤੇ ਮਿਲਦੇ ਹੀ ਆ, ਨਾਲ ਨਾਲ ਲੇਡੀ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਸਾਰਾ ਹੀ ਦਾਜ ਵਰੀ ਦਾ ਕੰਪਲੀਟ ਸਟੋਰ ਹੈ। ਤੁਸੀਂ ਇੱਥੇ ਆਓ ਤੇ ਤੁਹਾਨੂੰ ਆ ਕੇ ਪਤਾ ਲੱਗੂਗਾ ਕਿੱਦਾਂ ਦੀ ਸਾਡੀ ਵੈਰਾਈਟੀ ਹੈ ਤੇ ਕਿੱਦਾਂ ਦੀ ਕੁਆਲਿਟੀ ਹੈ।
ਹੁਣ ਸਹੁੰ ਖਾ ਲਓ, ਹੋਰ ਕਿਤੇ ਨਹੀਂ ਜਾਣਾ ਜੀ ਅਸੀਂ। ਇਹ ਬੰਨ ਚ ਧਾਰ ਲਓ, Matu Shree Dastar ਬੁੱਟਰ ਰੋਡ Qadian ਹੀ ਜਾਣਾ। ਫਾਇਦੇ ਏਡੇ ਏਡੇ ਕਰਾਂਗੇ, ਪੈਸੇ ਇੰਨੇ ਇੰਨੇ ਲਵਾਂਗੇ। ਕੋਈ ਜਾਣਕਾਰੀ ਲੈਣੀ, ਨੰਬਰ ਸਕਰੀਨ ਤੇ ਫੋਨ ਕਰ ਸਕਦੇ ਤੁਸੀਂ। ਕੈਮਰਾਮੈਨ ਸੁਖਨੰਦਨ ਨਾਲ Hardip Singh Taggar, Saanjh TV, Qadian.